ਮਹਿਲਾ ਦੋਸਤ ਦੇ ਨਾਲ ਹੋਟਲ ਦੇ ਵਿੱਚ ਗਏ ਮੁੰਡੇ ਨਾਲ ਅਜਿਹਾ ਕੁਝ ਵਾਪਰਿਆ ਹੈ ਕਿ ਪੂਰੇ ਹੋਟਲ ਦੇ ਵਿੱਚ ਭਾਜੜਾਂ ਪੈ ਗਈਆਂ ਅਤੇ ਹੋਟਲ ਦੇ ਕਮਰੇ ਦੇ ਅੰਦਰ ਦਾ ਮੰਜ਼ਰ ਦੇਖ ਕੇ ਸਭ ਦੇ ਹੋਸ਼ ਉੱਡ ਗਏ। ਜੋ ਦੇਖਿਆ ਜਾਂਦਾ ਹੈ ਕਿ ਹੋਟਲ ਦੇ ਕਮਰੇ ਦੇ ਵਿੱਚ ਉਕਤ ਲੜਕੇ ਦੀ ਲਾਸ਼ ਪਈ ਹੋਈ ਸੀ ਕੁਰਸੀ ਦੇ ਉੱਪਰ ਅਤੇ ਮ੍ਰਿਤਕ ਦੀ ਪਹਿਚਾਣ ਭੁੱਚੋ ਮੰਡੀ ਦੀ ਲਹਿਰਾ ਕਲੋਨੀ ਦੇ ਵਾਸੀ ਰਾਕੇਸ਼ ਕੁਮਾਰ ਵਜੋਂ ਹੋਈ ਹੈ, ਜੋ ਕਿ ਆਪਣੀ ਮਹਿਲਾ ਦੋਸਤ ਦੇ ਨਾਲ ਬੀਤੀ ਰਾਤ ਇਸ ਹੋਟਲ ਦੇ ਵਿੱਚ ਆਇਆ ਸੀ, ਪਰ ਜਦੋਂ ਸਵੇਰੇ ਅਚਾਨਕ ਲੜਕੀ ਫਰਾਰ ਹੋ ਜਾਂਦੀ ਹੈ ਹੋਟਲ ਦੇ ਵਿੱਚੋਂ, ਤਾਂ ਉਕਤ ਹੋਟਲ ਦੇ ਕਮਰੇ ਦੇ ਵਿੱਚ ਜਾ ਕੇ ਜਦੋਂ ਹੋਟਲ ਦਾ ਸਟਾਫ ਦੇਖਦਾ ਤਾਂ ਉਹਨਾਂ ਦੇ ਹੋਸ਼ ਉੱਡ ਜਾਂਦੇ ਨੇ ਕਿ ਮ੍ਰਿਤਕ ਹਾਲਤ ਦੇ ਵਿੱਚ ਰਾਕੇਸ਼ ਉੱਥੇ ਪਿਆ ਹੁੰਦਾ ਹੈ ਤੇ ਤੁਰੰਤ ਪੁਲਿਸ ਨੂੰ ਇਤਲਾਹ ਦਿੱਤੀ ਜਾਂਦੀ ਹੈ ਤੇ ਪੁਲਿਸ ਨੇ ਮੌਕੇ ਤੇ ਪਹੁੰਚ ਕੇ ਪੂਰੇ ਮਾਮਲੇ ਦੀ ਜਿਹੜੀ ਕਿ ਜਾਂਚ ਪੜਤਾਲ ਆਰੰਭ ਦਿੱਤੀ ਹੈ। ਵੱਖ-ਵੱਖ ਪਹਿਲੂਆਂ ਤੋਂ ਤਫਤੀਸ਼ ਕੀਤੀ ਜਾ ਰਹੀ ਹੈ। ਹਾਲਾਂਕਿ ਕੀ ਵਜ੍ਹਾ ਰਹੀ ਹੈ ਰਾਕੇਸ਼ ਦੀ ਮੌਤ ਦੀ, ਇਸ ਦੇ ਕਾਰਨ ਤਾਂ ਨਹੀਂ ਪਤਾ ਲੱਗ ਸਕੇ, ਪਰ ਹੁਣ ਲਾਸ਼ ਦਾ ਪੋਸਟਮਾਰਟਮ ਹੋਣ ਤੋਂ ਬਾਅਦ ਹੀ ਅਸਲ ਕਾਰਨ ਪਤਾ ਲੱਗ ਸਕਣਗੇ। ਇਸ ਮਾਮਲੇ ਨੂੰ ਲੈ ਕੇ ਮੌਕੇ ਤੇ ਪਹੁੰਚੇ ਐਸਐਚਓ ਪਰਮਿੰਦਰ ਸਿੰਘ ਦੇ ਵੱਲੋਂ ਜਾਣਕਾਰੀ ਸਾਂਝੀ ਕੀਤੀ ਗਈ ਹੈ ਕਿ ਰਾਕੇਸ਼ ਕੁਮਾਰ, ਜੋ ਕਿ ਭੁੱਚੋ ਮੰਡੀ ਦੀ ਲਹਿਰਾ ਕਲੋਨੀ ਦਾ ਵਾਸੀ ਹੈ ਅਤੇ ਬੀਤੀ ਰਾਤ ਆਪਣੀ ਮਹਿਲਾ ਦੋਸਤ ਨਾਲ ਇਸ ਹੋਟਲ ਦੇ ਵਿੱਚ ਰੁਕਿਆ ਸੀ, ਪਰ ਅਚਾਨਕ ਉਸ ਦੀ ਜਾਨ ਚਲੀ ਗਈ ਹੈ। ਹਾਲਾਂਕਿ ਕਾਰਨ ਕੀ ਰਹੇ ਨੇ, ਇਸ ਸੰਬੰਧੀ ਜਾਂਚ ਪੜਤਾਲ ਕੀਤੀ ਜਾ ਰਹੀ ਹੈ।
ਅੱਜ ਸਾਨੂੰ ਦੁਪਹਿਰ ਸਮੇਂ ਇੱਕ ਇਤਲਾਹ ਮਿਲੀ ਸੀ ਸਿੱਧੂ ਹੋਟਲ, ਜੋ ਕਿ ਗੋਲਡ ਡਿੱਗੀ ਦੇ ਪਿਛਲੇ ਪਾਸੇ ਮੌਜੂਦ ਹੈਗਾ, ਕਿ ਉੱਥੇ ਰਕੇਸ਼ ਨਾਂ ਦਾ ਵਿਅਕਤੀ ਰੁਕਿਆ ਹੋਇਆ ਸੀਗਾ, ਉਸ ਦੀ ਡੈਥ ਹੋ ਗਈ ਆ। ਉਸ ਦੇ ਮੌਕੇ ਤੇ ਪਹੁੰਚ ਕੇ ਸਾਰਾ ਰਿਕਾਰਡ ਤੋਂ ਬਾਅਦ ਉਸ ਦੇ ਵਾਰਸਾਂ ਨੂੰ, ਉਹਦੇ ਪਤੇ ਤੋਂ ਬਾਅਦ ਉਸ ਦੇ ਵਾਰਸਾਂ ਨੂੰ ਬੁਲਾਇਆ ਗਿਆ। ਵਾਰਸਾਂ ਦੇ ਆਉਣ ਤੋਂ ਬਾਅਦ ਪਤਾ ਲੱਗਿਆ ਕਿ ਇਹ ਪਹਿਲਾਂ ਹੀ ਉਹਨਾਂ ਦੇ ਘਰੇ ਨਹੀਂ ਰਹਿੰਦਾ ਸੀ, ਇਹਨੂੰ ਬੇਸਿਕਲੀ ਬੇਦਖਲ ਕੀਤਾ ਹੋਇਆ ਸੀਗਾ, ਜਿਹੜਾ ਕਿ ਪਹਿਲਾਂ ਹੀ ਮਾੜੀ ਸੰਗਤ ਦਾ ਸ਼ੌਕੀਨ ਸੀ। ਇੱਥੇ ਆ ਕੇ ਰੁਕਿਆ, ਲੇਕਿਨ ਇਸ ਦੇ ਪਿਛਲੇ ਦੱਸਿਆ ਗਿਆ ਕਿ ਇਸ ਦੇ ਐਕਸੀਡੈਂਟ ਹੋਣ ਤੋਂ ਬਾਅਦ ਇਹਦੀ ਕੁਝ ਮੈਡੀਸਨਸ ਚੱਲਦੀ ਸੀਗੀ। ਲੇਕਿਨ ਫਿਲਹਾਲ ਅਸੀਂ ਇਹਦੀ ਸਿੱਧੀ ਨਜ਼ਰੇ ਜੋ ਕੋਈ ਇਸ ਗੱਲ ਦਾ ਨਹੀਂ ਪਤਾ ਲੱਗ ਸਕਿਆ ਕਿ ਇਸ ਦੀ ਕਿਹੜੀ ਡੈਥ ਹੈ, ਕਿਸ ਤਰ੍ਹਾਂ ਹੋਈ ਆ। ਇਸ ਲਈ ਅਸੀਂ ਘਰਦਿਆਂ ਦੇ ਬਿਆਨਾਂ ਤੇ 194 ਸੀਆਰਪੀਸੀ ਦੀ ਕਾਰਵਾਈ ਕੀਤੀ ਹੈਗੀ ਆ। ਉਸ ਦਾ ਕਿਹੜਾ ਹੈਗਾ ਪੋਸਟਮਾਰਟਮ ਕਰਵਾਇਆ ਜਾ ਰਿਹਾ ਤੇ ਉਸ ਤੋਂ ਬਾਅਦ ਹੀ ਵਾਰਸਾਂ ਦੇ ਹਵਾਲੇ ਕੀਤੀ ਜਾਊਗੀ। ਜਿੱਥੋਂ ਤੱਕ ਤਫਤੀਸ਼ ਦਾ ਸਵਾਲ ਆ, ਇਸ ਤਫਤੀਸ਼ ਦੇ ਅਸੀਂ ਐਂਗਲ ਦੇ ਵਿੱਚ ਉਹ ਕਿਸ ਦੇ ਨਾਲ ਰੁਕਿਆ ਸੀ, ਕਦੋਂ ਆ ਕੇ ਰੁਕਿਆ, ਕਿਵੇਂ ਗਿਆ ਜਾਂ ਕੀ ਹਾਲਾਤ ਹੋ ਸਕਦੇ, ਇਸ ਨੂੰ ਕਿਹੜਾ ਅਸੀਂ ਗਾਂਹ ਬਾਅਦ ਤਫਤੀਸ਼ ਦੇ ਵਿੱਚ ਜਿਹੜਾ ਹੈਗਾ ਅੱਗੇ ਰੱਖਾਂਗੇ। ਦੇਖੋ ਜੀ, ਇਹ ਤਫਤੀਸ਼ ਦਾ ਮੈਟਰ ਹੈਗਾ। ਇਸ ਦਾ ਜਿਹੜਾ ਐਡਰੈਸ ਹੈਗਾ ਲਹਿਰਾ ਕਲੋਨੀ, ਲਹਿਰਾ ਕਲੋਨੀ ਭੁੱਚੋ ਦਾ ਹੈਗਾ, ਲੇਕਿਨ ਆਪਣੇ ਕਿਸੇ ਸਾਥੀ ਨਾਲ ਇਹ ਰੁਕਿਆ ਹੋਇਆ ਸੀਗਾ।
ਕੌਣ ਸੀ ਸਾਥੀ, ਮੇਲ ਸੀ ਫੀਮੇਲ?
ਦੇਖੋ, ਇਹ ਤਫਤੀਸ਼ ਦਾ ਹਜੇ ਵਿਸ਼ਾ ਹੈਗਾ। ਲੜਕੀ ਫੀਮੇਲ ਸੀਗੀ, ਲੇਕਿਨ ਦੋਵਾਂ ਦੇ ਆਧਾਰ ਕਾਰਡ ਅਸੀਂ ਕਿਹੜੇ ਹੈਗੇ ਆ ਉੱਥੋਂ ਮੌਕੇ ਤੋਂ ਕਬਜ਼ੇ ਤੇ ਲੈ ਲਏ ਆ, ਰਜਿਸਟਰ ਨੂੰ ਲੈ ਲਿਆ ਤੇ ਕਿਹੜੀ ਹੈਗੀ ਅੱਗੇ ਤਫਤੀਸ਼ ਕੀਤੀ ਜਾ ਰਹੀ ਹੈ। ਦੇਖੋ, ਇਹ ਤਫਤੀਸ਼ ਦਾ ਵਿਸ਼ਾ ਹੈਗਾ, ਅਸੀਂ ਕੁਝ ਚੀਜ਼ਾਂ ਇਨਵੈਸਟੀਗੇਸ਼ਨ ਡਾਇਰੈਕਟਲੀ ਡਿਸਕਲੋਜ਼ ਨਹੀਂ ਕਰ ਸਕਦੇ। ਹਰੇਕ ਬੰਦੇ ਦੀ ਆਪਦੀ ਇੱਕ ਆਪਣੀ ਪ੍ਰਾਈਵੇਸੀ ਹੈਗੀ ਆ।
ਹੋਟਲ ਦਾ ਕੀ ਨਾਮ ਹੈ ਔਰ ਕੀ?
ਹੋਟਲ ਦਾ ਨਾਮ ਸਿੱਧੂ ਹੈਗਾ ਜੀ, ਗੋਲ ਡਿੱਗੀ ਦੇ ਪਿਛਲੇ ਪਾਸੇ ਹੈ। ਜਿਹੜਾ ਤੁਸੀਂ ਸਵਾਲ ਕੀਤਾ ਹੈਗਾ ਕਿ ਇਹ ਕਿਸ ਤਰ੍ਹਾਂ ਮੌਤ ਜਾਂ ਕਿਸ ਤਰ੍ਹਾਂ ਉਹਦੀ ਕੰਡੀਸ਼ਨ ਸੀਗੀ, ਪਹਿਲੀ ਨਜ਼ਰੇ ਦੇਖਣ ਤੋਂ ਕੋਈ ਐਸੀ ਗੱਲ ਨਹੀਂ ਲੱਗ ਰਹੀ ਸਿੱਧੇ ਤੌਰ ਤੇ ਕੋਈ ਸੱਟ ਵਗੈਰਾ ਜਾਂ ਕੋਈ ਹੋਰ ਚੀਜ਼ ਕਿਸ ਨਾਲ ਇਸ ਦੀ ਮੌਤ ਜਾਪਦੀ ਹੈ। ਇਸ ਲਈ ਹੀ ਇਸ ਦਾ ਕਿਹੜਾ ਪੋਸਟਮਾਰਟਮ ਕਰਾਇਆ ਜਾ ਰਿਹਾ। ਦੇਖੋ, ਉਹ ਆਪਦੇ ਕਿਹੜਾ ਹੈਗਾ ਉਹਦੇ ਵਿੱਚ ਨਾਈਟ ਮਤਲਬ ਕਿ ਸਿਵਲ ਯੂਨੀਫਾਰਮ ਤੋਂ ਕੈਜ਼ੂਅਲ ਡਰੈਸ ਦੇ ਵਿੱਚ ਨਹੀਂ ਸੀਗਾ, ਆਪਣੇ ਕਿਹੜਾ ਹੈਗਾ ਟੀ-ਸ਼ਰਟ ਜਾਂ ਉਹਦੇ ਵਿੱਚ ਸੀਗਾ, ਲੇਕਿਨ ਹਜੇ ਕਿਹੜਾ ਹੈਗਾ ਅੱਗੇ ਅਸੀਂ ਦੇਖ ਰਹੇ ਹਾਂ।
ਸਰ, ਇਹ ਵੀ ਦੱਸਿਆ ਜਾ ਰਿਹਾ ਵੀ ਉਹ ਕੋਈ ਟੈਟੂ ਦਾ ਕੰਮ ਕਰਦਾ ਸੀ ਜੀ, ਟੈਟੂ ਬਣਾਉਂਦਾ ਜੀ।
ਦੇਖੋ ਜੀ, ਇਨੀਸ਼ੀਅਲ ਗੱਲ ਹੈਗੀ ਆ, ਹਜੇ ਤਾਂ ਫਿਲਹਾਲ ਅਸੀਂ ਬਿਆਨਾਂ ਤੋਂ ਬਾਅਦ ਉਹਨੂੰ ਡੈੱਡ ਬੋਡੀ ਨੂੰ ਕਿਹੜਾ ਮੋਰਚਰੀ ਦੇ ਵਿੱਚ ਦਾਖਲ ਕਰਵਾਇਆ ਤੇ ਅੱਗੇ ਕਿਹੜਾ ਹੈਗਾ ਅਸੀਂ ਤਫਤੀਸ਼ ਦੌਰਾਨ ਇਸ ਚੀਜ਼ਾਂ ਨੂੰ। ਦੇਖੋ, ਹੋਟਲ ਦਾ ਕਿੱਥੋਂ ਤੱਕ ਸਵਾਲ ਆ, ਉੱਥੇ ਆਪਾਂ ਇਹੀ ਦੇਖਿਆ ਦੇਖਿਆ ਜਾ ਸਕਦਾ ਹੁੰਦਾ ਸ਼ੁਰੂ ਦੇ ਵਿੱਚ ਕਿਸੇ ਨਾਬਾਲਗ ਨੂੰ ਜਾਂ ਬਿਨਾਂ ਡਰੈਸ ਤੋਂ ਨਾ ਰੱਖਿਆ ਹੋਵੇ, ਲੇਕਿਨ ਮੁੱਢਲੇ ਤੌਰ ਤੇ ਹੋਟਲ ਨੇ ਆਪਣੀ ਕਿਹੜੀ ਕਾਰਵਾਈ ਜਾਂ ਕੰਡੀਸ਼ਨਸ ਨੂੰ ਪੂਰਾ ਕੀਤਾ ਹੋਇਆ, ਲੇਕਿਨ ਫਿਰ ਵੀ ਅਸੀਂ ਕਿਹੜਾ ਹੈਗਾ ਇਸ ਨੂੰ ਪੜਤਾਲ ਦੇ ਵਿੱਚ ਦੇਖ ਰਹੇ ਹਾਂ।
ਕਾਰਵਾਈ ਹੈ ਉਹ ਠੀਕ ਹੈ।